ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਆਪ ਸਾਰੀ ਸੰਗਤ ਦੇ ਨਾਲ ਆਪਣੀ ਇਹ ਵਿਸ਼ਾ ਸਾਂਝਾ ਕਰ ਰਹੀ ਹਾਂ ਕਿ ਨਾਮ ਕੀ ਹੈ ਤੇ ਸਾਨੂੰ ਨਾਮ ਸਿਮਰਨ ਕਿਉਂ ਕਰਨਾ ਚਾਹੀਦਾ ਹੈ। ਨਾਮ ਕੀ ਹੈ, ਇਹਦੇ ਬਾਰੇ ਮੈਂ ਪਹਿਲਾਂ ਵੀ ਆਪਣੀ ਇੱਕ ਵੀਡੀਓ ਪਾ ਚੁੱਕੀ ਹਾਂ ਜੀ। ਗੁਰਮਤਿ ਦੇ ਮਾਰਗ ਤੇ ਚੱਲਦਿਆਂ ਜਿੰਨੀ ਸੋਝੀ ਪ੍ਰਾਪਤ ਹੋਈ ਹੈ, ਉਸ ਦੇ ਮੁਤਾਬਕ ਬ੍ਰਹਮ ਦੀ ਜੋ ਸੱਤਾ ਸਾਰੀ ਸ੍ਰਿਸ਼ਟੀ 'ਚ ਵਿਆਪਕ ਹੋ ਕੇ ਉਸ ਦੀ ਚਲਾਇਮਾਨ ਹੈ, ਉਹ ਸ਼ਕਤੀ ਹੀ ਨਾਮ ਹੈ ਜੀ, ਜੋ ਉਸ ਦੀ ਆਪਣੀ ਹੋਂਦ ਵਾਂਗ ਅਮਰ ਤੇ ਅਟਲ ਹੈ। ਇਹੀ ਤਾਕਤ ਸਾਰੇ ਖੰਡਾਂ ਬ੍ਰਹਮੰਡਾਂ ਦਾ ਆਧਾਰ ਹੈ, ਸਾਰੇ ਇਸ ਪਸਾਰੇ ਦੀ ਪਰਿਵਰਤਨਸ਼ੀਲਤਾ ਦਾ ਕਾਰਨ ਵੀ ਹੈ। ਇਸ ਲਈ ਨਾਮ ਪਰਮ ਸੱਤ ਪਰਮੇਸ਼ਰ ਦੀ ਚੈਤਨ ਸੱਤਾ ਹੈ, ਜੋ ਸੂਖਮ, ਸੂਖਸ਼ਮ ਤੇ ਅਸਥੂਲ ਸਾਰੀ ਰਚਨਾ ਵਿੱਚ ਇੱਕ ਨਿਰੰਤਰ ਹੋ ਕੇ ਵਰਤ ਰਹੀ ਹੈ। ਨਾਮ ਇੱਕ ਪਾਸੇ ਪਰਮਾਤਮਾ ਸ਼ਕਤੀ ਹੈ, ਜੋ ਉਸਦਾ ਆਪਣਾ ਆਪਾ ਹੈ, ਦੂਜੇ ਪਾਸੇ ਸਾਰੀ ਰਚਨਾ ਦਾ ਆਧਾਰ ਤੱਤ ਹੋਣ ਕਰਕੇ ਰਚਨਾ ਨਾਲ ਤਾਣੇ ਪੇਟੇ ਦੀ ਤਰ੍ਹਾਂ ਨਿਕਟ ਤੌਰ ਤੇ ਜੁੜਿਆ ਹੋਇਆ ਹੈ। ਜਿਵੇਂ ਇਵੇਂ ਉਹ ਸਿਰਜਣਹਾਰ ਤੇ ਉਸਦੀ ਸਿਰਜਣਾ ਨੂੰ ਜੋੜਨ ਵਾਲਾ ਹੈ। ਇਸੇ ਕਰਕੇ ਨਾਮ ਦਾ ਅਨੁਭਵ ਕਰਕੇ ਪ੍ਰਾਣੀ ਸੰਸਾਰ ਤੋਂ ਉੱਠ ਕੇ ਨਿਰੰਕਾਰ ਨਾਲ ਅਭੇਦ ਹੋ ਸਕਦਾ ਹੈ ਜੀ। ਨਾਮ ਦਾ ਟਿਕਾਣਾ ਹਰ ਇੱਕ ਜੀਵ ਦੇ ਹਿਰਦੇ ਅੰਦਰ ਹੈ, ਜਿਸ ਦਾ ਅਨੁਭਵ ਹੋਣਾ ਹੀ ਨਾਮ ਦੀ ਪ੍ਰਾਪਤੀ ਹੈ। ਨਾਮ ਦੀ ਸਰਵ ਵਿਆਪਕਤਾ ਬਾਰੇ ਸਤਿਗੁਰੂ ਰਾਮਦਾਸ ਜੀ ਦਾ ਰਾਗ ਸਾਰੰਗ ਅੰਦਰ ਫਰਮਾਨ ਹੈ, ਨਾਮ ਨਿਰੰਜਨ ਅਲਖ ਹੈ, ਨਾਮ ਨਿਰੰਜਨ ਅਲਖ ਹੈ ਕਿਉ ਲਖਿਆ ਜਾਈ, ਨਾਮ ਨਿਰੰਜਨ ਨਾਲ ਹੈ ਕਿਉ ਪਾਈਐ ਭਾਈ, ਨਾਮ ਨਿਰੰਜਨ ਵਰਤਦਾ ਰਵਿਆ ਸਭ ਠਾਈ, ਗੁਰ ਪੂਰੇ ਤੇ ਪਾਈਐ ਹਿਰਦੇ ਦੇ ਦਿਖਾਈ, ਨਾਨਕ ਨਦਰੀ ਕਰਮ ਹੋਏ ਗੁਰ ਮਿਲੀਏ ਭਾਈ। ਸੋ ਸਤਿਗੁਰ ਸਮਝਾਉਂਦੇ ਹਨ ਕਿ ਪਰਮਾਤਮਾ ਸ਼ਕਤੀ, ਉਹ ਨਾਮ ਦੀ ਸਾਨੂੰ ਬਿਲਕੁਲ ਵੀ ਸੋਝੀ ਨਹੀਂ ਜੀ ਹੈ ਜੀ, ਕੋਈ ਸਮਝ ਨਹੀਂ ਹੈ, ਕਿਵੇਂ ਸਮਝਿਆ ਜਾ ਸਕਦਾ ਫਿਰ ਉਹ? ਹੈ ਤਾਂ ਸਾਡੇ ਅੰਦਰ ਆ, ਸਾਡੇ ਨਾਲ ਹੈ ਹਰ ਵਕਤ, ਪਰ ਉਸ ਨੂੰ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ, ਕਿਵੇਂ ਉਸ ਬਾਰੇ ਜਾਣਿਆ ਜਾ ਸਕਦਾ ਹੈ? ਉਹ ਸੱਤਾ ਹਰ ਪਾਸੇ ਹਰ ਥਾਂ ਤੇ ਮੌਜੂਦ ਵਰਤ ਰਹੀ ਹੈ ਤੇ ਇਸ ਦੀ ਪ੍ਰਾਪਤੀ ਹਿਰਦੇ ਅੰਦਰੋਂ ਪ੍ਰਤੱਖ ਹੋ ਕੇ ਦਿਖਾਈ ਦੇ ਸਕਦੀ ਹੈ, ਪਰ ਕਿਵੇਂ? ਉਹ ਸਮਰੱਥ ਗੁਰੂ ਦੇ ਰਾਹੀਂ ਹੀ ਸਾਨੂੰ ਦਿਖਾਈ ਦੇ ਸਕਦੀ ਹੈ। ਸਤਿਗੁਰ ਸਮਝਾ ਰਹੇ ਹਨ ਕਿ ਜਿਸ ਤੇ ਪਰਮਾਤਮਾ ਦੀ ਨਜ਼ਰ ਸਵੱਲੀ ਹੋ ਜਾਏ, ਭਾਵ ਬਖਸ਼ਿਸ਼ ਹੋ ਜਾਏ, ਉਹ ਪ੍ਰਾਣੀ ਨੂੰ ਸਮਰੱਥ ਗੁਰੂ ਨਾਲ ਮਿਲਾ ਦਿੰਦਾ ਹੈ।
ਫਿਰ ਗੁਰੂ ਦੇ ਗਿਆਨ ਨਾਲ ਪ੍ਰਾਣੀ ਨੂੰ ਪਰਮਾਤਮਾ ਦੇ ਸਿਮਰਨ ਭਗਤੀ ਕਰਨ ਦੀ ਸੋਝੀ ਪ੍ਰਾਪਤ ਹੋ ਜਾਂਦੀ ਹੈ ਕਿ ਕਿਵੇਂ ਉਸ ਨਾਲ ਗੰਢ ਜੋੜੀ ਜਾਵੇ, ਕਿਵੇਂ ਉਸ ਨੂੰ ਮਿਲਿਆ ਜਾਵੇ। ਫਿਰ ਸਾਨੂੰ ਪਤਾ ਲੱਗਦਾ ਹੈ ਕਿ ਨਾਮ ਸਿਮਰਨ ਕਰਨਾ ਕਿਉਂ ਜ਼ਰੂਰੀ ਹੈ। ਸੋ ਹੁਣ ਅਸੀਂ ਸੰਗਤ ਜੀ ਗੱਲ ਕਰਾਂਗੇ ਕਿ ਸਾਨੂੰ ਆਪਣੇ ਜੀਵਨ ਵਿੱਚ ਨਾਮ ਸਿਮਰਨ ਕਰਨਾ ਕਿਉਂ ਜ਼ਰੂਰੀ ਹੈ। ਸੇਵਾ ਤੇ ਸਿਮਰਨ ਸਿੱਖੀ ਦਾ ਧੁਰਾ ਹੈ ਜੀ। ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਇਹ ਸਿਧਾਂਤ ਸਾਨੂੰ ਪਹਿਲੀ ਪਾਤਸ਼ਾਹੀ ਸਤਿਗੁਰੂ ਨਾਨਕ ਜੀ ਨੇ ਬਖਸ਼ਿਆ ਹੈ। ਸਾਡੇ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਮੁੱਚੀ ਬਾਣੀ ਸਾਨੂੰ ਪਰਮਾਤਮਾ ਦਾ ਸਿਮਰਨ ਕਰਨ ਦਾ ਉਪਦੇਸ਼ ਦੇ ਰਹੀ ਹੈ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ, ਜਿਸਨੋ ਕਰਮ ਪ੍ਰਾਪਤ ਹੋਵੈ ਸੋ ਜਨ ਨਿਰਮਲ ਥੀਵੈ। ਇਹ ਮੁੱਖ ਵਾਕ ਰਾਗ ਸੋਰਠ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਹੈ ਜੀ। ਪੰਜਵੇਂ ਪਾਤਸ਼ਾਹ ਦੀ ਰਚੀ ਬਾਣੀ ਸੁਖਮਨੀ ਸਾਹਿਬ ਅੰਦਰ ਸਭ ਤੋਂ ਪਹਿਲੀ ਅਸ਼ਟਪਦੀ ਵਿੱਚ ਪ੍ਰਭੂ ਦਾ ਸਿਮਰਨ ਕਰਨ ਤੇ ਹੀ ਜ਼ੋਰ ਦਿੱਤਾ ਗਿਆ ਹੈ ਜੀ। ਅਸੀਂ ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ। ਸ਼ੁਰੂਆਤ ਇੱਥੋਂ ਹੁੰਦੀ ਜੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਅਸੀਂ ਸਿਰਫ ਪੜ੍ਹ ਪੜ੍ਹ ਕੇ ਇੱਕ ਦੂਜੇ ਨੂੰ ਸੁਣਾਈ ਜਾਂਦੇ ਹਾਂ, ਜਦ ਕਿ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਆਦੇਸ਼ ਦਿੱਤਾ ਹੈ ਕਿ ਸਿਮਰੋ, ਸਿਮਰਨ ਕਰੋ, ਸਿਮਰ ਸਿਮਰ ਕੇ ਜੀਵਨ ਵਿੱਚੋਂ ਕਲਾ ਕਲੇਸ਼ ਖਤਮ ਕਰਕੇ ਸੁੱਖ ਪਾਵੋ। ਸਾਰੇ ਹੀ ਅਸ਼ਟਪਦੀ ਵਿੱਚ ਬਹੁਤ ਚੰਗੀ ਤਰ੍ਹਾਂ ਸਮਝਾਇਆ ਹੈ ਕਿ ਪ੍ਰਭੂ ਦਾ ਸਿਮਰਨ ਕਰਨ ਨਾਲ ਸਾਨੂੰ ਕੀ ਕੀ ਦੀ ਪ੍ਰਾਪਤੀ ਹੋ ਸਕਦੀ ਹੈ। ਸਿਮਰਨ ਕਰਨ ਨਾਲ ਸਾਡੇ ਅੰਦਰੋਂ ਸਾਰੇ ਔਗਣ, ਵਿਸ਼ੇ ਵਿਕਾਰ ਖਤਮ ਹੋ ਕੇ ਰੱਬੀ ਗੁਣਾਂ ਦਾ ਪ੍ਰਵੇਸ਼ ਹੋ ਜਾਂਦਾ ਹੈ ਤੇ ਮਨ ਸਾਡਾ ਨਿਰਮਲ ਹੋ ਜਾਂਦਾ ਹੈ। ਪਰਮਾਤਮਾ ਦਾ ਅੰਮ੍ਰਿਤ ਨਾਮ ਹਿਰਦੇ ਘਰ ਵਿੱਚ ਸਮਾ ਜਾਂਦਾ ਹੈ। ਸਿਮਰਨ ਕਰਨ ਨਾਲ ਸਾਰੇ ਹੀ ਤੀਰਥਾਂ ਦਾ ਇਸ਼ਨਾਨ ਹੋ ਜਾਂਦਾ ਹੈ। ਰਿੱਧੀਆਂ ਸਿੱਧੀਆਂ ਆਪਣੇ ਆਪ ਆ ਜਾਂਦੀਆਂ ਹਨ। ਇੱਥੋਂ ਤੱਕ ਕਿ ਅਨਹਦ ਸ਼ਬਦ ਦੀਆਂ ਝੁਨਕਾਰਾਂ ਵੀ ਸੁਣਾਈ ਦੇਣ ਲੱਗ ਪੈਂਦੀਆਂ ਹਨ। ਐਨੇ ਸੁੱਖ ਪ੍ਰਾਪਤ ਹੋ ਜਾਂਦੇ ਹਨ ਕਿ ਉਸ ਦਾ ਕੋਈ ਅੰਤ ਨਹੀਂ। ਪਰ ਇਹ ਸਭ ਕੁਝ ਪਰਮਾਤਮਾ ਦੀ ਬਖਸ਼ਿਸ਼ ਨਾਲ ਹੀ ਹੁੰਦਾ ਹੈ ਜੀ, ਜਿਸ ਵੀ ਜਨ ਤੇ ਇਹ ਹੋ ਜਾਏ। ਗੁਰਮੁਖ ਪਿਆਰਿਓ, ਨਾਮ ਸਿਮਰਨ ਸਾਨੂੰ ਇਸ ਲਈ ਵੀ ਕਰਨਾ ਚਾਹੀਦਾ ਕਿ ਅੱਜ ਸਾਨੂੰ ਪਰਮਾਤਮਾ ਨੇ ਮਨੁੱਖਾ ਜਨਮ ਦੇ ਕੇ ਇੱਕ ਮੌਕਾ ਬਖਸ਼ਿਆ ਹੈ ਕਿ ਅਸੀਂ ਪਰਮਾਤਮਾ ਨਾਲ ਮਿਲਾਪ ਵੀ ਕਰ ਸਕਦੇ ਹਾਂ। ਰਾਗ ਆਸਾ ਵਿੱਚ ਪੰਚਮ ਪਾਤਸ਼ਾਹ ਦਾ ਮੁੱਖ ਵਾਕ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੇ, ਜਨਮ ਬਿਰਥਾ ਜਾਤ ਰੰਗ ਮਾਇਆ ਕੇ। ਸਤਿਗੁਰ ਸਮਝਾ ਰਹੇ ਹਨ ਕਿ ਪਰਮਾਤਮਾ ਨੂੰ ਮਿਲਣ ਲਈ ਇਹ ਤੇਰੇ ਕੋਲ ਇੱਕ ਸੁਨਹਿਰੀ ਮੌਕਾ ਹੈ ਇਸ ਮਾਨਸ ਜਨਮ ਦਾ। ਹੇ ਮਾਨਸ, ਤੂੰ ਹੋਰ ਇੱਧਰ ਉੱਧਰ ਦੇ ਔਹੜ ਪੌੜ ਛੱਡ ਕੇ ਸੰਗਤ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪ ਲੈ। ਇਸ ਮੋਹ ਮਾਇਆ ਦੇ ਭਵਜਲ ਵਿੱਚੋਂ ਨਿਕਲਣ ਲਈ ਕੋਈ ਉੱਦਮ ਕਰ ਲੈ, ਨਹੀਂ ਤਾਂ ਇਹ ਮਾਇਆ ਦੇ ਰੰਗਾਂ ਵਿੱਚ ਰੰਗਿਆ ਤੇਰਾ ਜਨਮ ਬਿਰਥਾ ਹੀ ਚਲਾ ਜਾਏਗਾ। ਇਹ ਰਹਿਰਾਸ ਸਾਹਿਬ ਦੀ ਬਾਣੀ ਵਿੱਚ ਅਸੀਂ ਹਰ ਰੋਜ਼ ਪੜ੍ਹਦੇ ਸੁਣਦੇ ਹਾਂ ਜੀ। ਭਗਤ ਕਬੀਰ ਜੀ ਰਾਗ ਭੈਰਵ ਵਿੱਚ ਫਰਮਾਉਂਦੇ ਹਨ, ਗੁਰ ਸੇਵਾ ਤੇ ਭਗਤ ਕਮਾਈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਉਹ ਸਮਝਾ ਰਹੇ ਹਨ ਕਿ ਇਹ ਮਾਨਸ ਮਨੁੱਖਾ ਦੇਹੀ ਜਿਹੜੀ ਬਹੁਤ ਹੀ ਚੰਗੇ ਕਰਮਾਂ ਤੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ, ਦੇਵਤੇ ਵੀ ਇਸ ਦੇਹੀ ਨੂੰ ਸਿਮਰਦੇ ਹਨ ਤੇ ਇਸ ਦੇ ਲਈ ਤਰਸਦੇ ਵੀ ਹਨ। ਸੋ ਇਸ ਮਾਨਸ ਜਨਮ ਦਾ ਲਾਹਾ ਲੈ ਕੇ ਪਰਮਾਤਮਾ ਨੂੰ ਯਾਦ ਕਰੋ, ਭਾਵ ਕਿ ਸੁਰਤ ਜੋੜੀ ਰੱਖੋ, ਕਿਉਂਕਿ ਹੋਰ ਕਿਸੇ ਵੀ ਜਾਮੇ ਵਿੱਚ ਪ੍ਰਭੂ ਦਾ ਸਿਮਰਨ ਨਹੀਂ ਕੀਤਾ ਜਾ ਸਕਦਾ। ਭਗਤ ਕਬੀਰ ਜੀ ਆਪਣੀ ਬਾਣੀ ਰਾਗ ਗੁਜਰੀ ਵਿੱਚ ਫਰਮਾ ਰਹੇ ਹਨ, ਚਾਰ ਪਾਂਵ ਦੁਈ ਸਿੰਗ, ਚਾਰ ਪਾਂਵ ਦੋਇ ਸਿੰਗ, ਮੁਖ ਗੰਗ ਮੁਖ। ਚਾਰ ਪਾਏ ਦੋਇ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਊਠਤ ਬੈਠਤ ਠੇਗਾ ਪਰ ਹੈ, ਤਬ ਕਤ ਮੂੜ ਲੁਕਈ ਹੈ। ਹਲ ਬਿਨ ਬੈਲ ਬਿਰਾਨੇ ਹੋਈ ਹੈ। ਫਾਟੇ ਨਾਕਨ ਟੂਟੇ ਗਾਂਧਨ, ਕੋਦੋ ਕੋ ਪਸ ਖਈ ਹੈ। ਰਹਾਉ। ਮਨੁੱਖ ਨੂੰ ਸਮਝਾ ਰਹੇ ਹਨ ਕਿ ਹੇ ਮਾਨਸ, ਜੇ ਤੈਨੂੰ ਅਗਲੀ ਜੂਨ ਬਲਦ ਦੀ ਮਿਲ ਗਈ, ਚਾਰ ਪੈਰ ਦੋ ਸਿੰਗ, ਗੂੰਗੇ ਮੂੰਹ ਦੇ ਨਾਲ ਕਿਵੇਂ ਪਰਮਾਤਮਾ ਦੀ ਸਿਫਤ ਸਲਾਹ ਕਰ ਸਕੇਗਾ? ਉੱਠਦੇ ਬਹਿੰਦੇ ਤੇਰੇ ਡੰਡੇ ਪੈਣਗੇ, ਫਿਰ ਕਿੱਥੇ ਜਾ ਕੇ ਮੂੰਹ ਲੁਕਾਵੇਂਗਾ? ਨੱਕ ਪਾਟਿਆ ਹੋਵੇਗਾ, ਤੇਰੇ ਮੋਢੇ ਡੰਡਿਆਂ ਨਾਲ ਭੰਨੇ ਹੋਣਗੇ। ਜੰਗਲਾਂ ਵਿੱਚ ਪੇਟ ਭਰਨ ਲਈ ਘਾਹ ਫੂਸ ਖਾਣ ਲਈ ਭਰਮਾਉਂਦਾ ਫਿਰੇਗਾ। ਭਾਵ ਕਿ ਇੱਕ ਬੇਗਾਨੇ ਬਸ ਪਏ ਜਾਨਵਰ ਦੀ ਗੱਲ ਕੀਤੀ ਹੈ ਕਿ ਅਜਿਹੀ ਜੀਵਨ ਵਿੱਚ ਤੂੰ ਪਰਮਾਤਮਾ ਦਾ ਸਿਮਰਨ ਨਹੀਂ ਕਰ ਸਕੇਗਾ। ਇਸ ਕਰਕੇ ਇਸ ਅਨਮੋਲ ਜਨਮ ਵਿੱਚ ਪਰਮਾਤਮਾ ਨੂੰ ਨਾ ਵਿਸਾਰ, ਇਹ ਮੌਕਾ ਤੈਨੂੰ ਦੁਬਾਰਾ ਨਹੀਂ ਮਿਲਣਾ। ਗੁਰੂ ਅਮਰਦਾਸ ਜੀ ਸਾਨੂੰ ਸਮਝਾਉਂਦੇ ਹਨ ਕਿ ਭਾਵੇਂ ਵੇਦਾਂ ਅਨੁਸਾਰ ਵੱਖ-ਵੱਖ ਯੁੱਗਾਂ ਲਈ ਵੱਖ-ਵੱਖ ਧਰਮਾਂ ਦੀ ਗੱਲ ਕੀਤੀ ਗਈ ਹੈ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ ਯੁੱਗਾਂ ਅੰਦਰ ਧਰਮ ਦੀ ਵੰਡ ਨੂੰ ਸਵੀਕਾਰ ਨਹੀਂ ਕੀਤਾ। ਉਹਨਾਂ ਅਨੁਸਾਰ ਇੱਕ ਓੰਕਾਰ ਅਕਾਲ ਪੁਰਖ ਹੀ ਸਾਰੀ ਸ੍ਰਿਸ਼ਟੀ ਦਾ ਕਰਤਾ ਧਰਤਾ ਹੈ। ਉਹ ਇੱਕੋ ਹੀ ਸਾਰੇ ਯੁੱਗਾਂ ਅੰਦਰ ਵਿਆਪਕ ਹੈ। ਇਸ ਲਈ ਸਾਰੇ ਯੁੱਗਾਂ ਦਾ ਧਰਮ ਵੀ ਇੱਕ ਨਾਮ ਸਿਮਰਨ ਹੈ। ਧਰਮ ਇੱਕੋ ਰਹਿੰਦਾ ਹੈ, ਸਮੇਂ ਦੇ ਨਾਲ ਬਦਲਦਾ ਨਹੀਂ। ਗੁਰਬਾਣੀ ਅਨੁਸਾਰ ਸਾਰੇ ਯੁੱਗਾਂ ਵਿੱਚ ਅਕਾਲ ਪੁਰਖ ਦਾ ਨਾਮ ਹੀ ਸਭ ਤੋਂ ਉੱਤਮ ਹੈ, ਜਿਸ ਦੇ ਸਿਮਰਨ ਰਾਹੀਂ ਉਸ ਵਿੱਚ ਅਭੇਦ ਹੋਣ ਵਿੱਚ ਹੀ ਸਾਰੇ ਕਰਮ ਧਰਮ ਆ ਜਾਂਦੇ ਹਨ। ਸਤਿਗੁਰ ਆਪਣੀ ਬਾਣੀ ਰਾਗ ਗਉੜੀ ਗੁਆਰੇਰੀ ਅੰਦਰ ਫਰਮਾਉਂਦੇ ਹਨ, ਜੁਗ ਚਾਰੇ ਜੁਗ ਚਾਰੇ ਨਾਮ ਉੱਤਮ ਸ਼ਬਦ ਵਿਚਾਰ, ਕਲ ਮਹਿ ਗੁਰਮੁਖ ਉਤਰਸ ਪਾਰ। ਸੋ ਗੁਰਮਤਿ ਵਿੱਚ ਨਾਮ ਸਿਮਰਨ ਦੇ ਮੁਕਾਬਲੇ ਹੋਰ ਸਾਰੇ ਪ੍ਰਚਲਿਤ ਕਰਮਕਾਂਡ ਜਿਵੇਂ ਹੋਮ ਜਗ, ਪਾਠ ਪੂਜਾ, ਤੀਰਥ, ਵਰਤ, ਨਿਊਲੀ ਕਰਮ, ਪੁੰਨਦਾਨ ਤੇ ਮਨ ਹਠ ਨਾਲ ਕੀਤੀਆਂ ਤਪੱਸਿਆਵਾਂ ਆਦਿ ਨੂੰ ਰੱਦ ਕੀਤਾ ਹੈ ਜੀ। ਸਿਰਫ ਪਰਮਾਤਮਾ ਦੀ ਭਜਨ ਬੰਦਗੀ ਹੀ ਪ੍ਰਵਾਨ ਹੈ। ਘਰ-ਬਾਰ ਤਿਆਗ ਕੇ ਬਾਹਰ ਭ੍ਰਮਣ ਕਰਨਾ ਇਹ ਸਿੱਖ ਮਰਿਆਦਾ ਤੋਂ ਉਲਟ ਹੈ। ਘਰ ਗ੍ਰਹਿਸਤ ਦੇ ਫਰਜ਼ ਨਿਭਾਉਂਦਿਆਂ ਨਿਰਮਲ ਕਰਮਾਂ ਦੁਆਰਾ ਪਵਿੱਤਰ ਆਚਰਣ ਬਣਾਉਣਾ, ਪਰਮਾਤਮਾ ਦਾ ਸਿਮਰਨ ਕਰਦਿਆਂ ਹੀ ਪ੍ਰਭੂ ਭਗਤੀ, ਪ੍ਰਭੂ ਪ੍ਰਾਪਤੀ ਸੰਭਵ ਹੈ। ਸੋ ਪੰਚਮ ਪਾਤਸ਼ਾਹ ਨਾਮ ਦੀ ਮਹਿਮਾ ਬਾਰੇ ਫਰਮਾਉਂਦੇ ਹਨ, ਨਾਮ ਤੁਲ ਕੁਛ ਅਵਰ ਨਾ ਹੋਏ, ਨਾਮ ਤੁਲ ਕੁਛ ਅਵਰ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੇ ਜਨ ਕੋਏ। ਕਿ ਨਾਮ ਦੀ ਪ੍ਰਾਪਤੀ ਕੋਈ ਵਿਰਲਾ ਹੀ ਜਨ ਗੁਰਮੁਖ ਹੋ ਕੇ ਕਰ ਸਕਦਾ ਹੈ ਜੀ। ਸੰਗਤ ਜੀ, ਗੁਰੂ ਦੇ ਗਿਆਨ ਦੀ ਘਾਟ ਵਿੱਚੋਂ ਹੀ ਮਨ ਦੀ ਭਟਕਣਾ ਜਨਮ ਲੈਂਦੀ ਹੈ। ਭਟਕਿਆ ਮਨ ਤ੍ਰੈਗੁਣੀ ਮਾਇਆ ਦੇ ਵਿਕਾਰਾਂ 'ਚ ਫਸਿਆ ਦੁੱਖ ਸੁੱਖ, ਮਾਨਸਿਕ ਤੇ ਸਰੀਰਕ ਦੁੱਖ ਸੁੱਖ ਸਹੇੜ ਲੈਂਦਾ ਹੈ। ਪਰਮਾਤਮਾ ਦੇ ਸਿਮਰਨ ਕਰਨ ਨਾਲ ਮਨ ਦੀ ਭਟਕਣਾ ਖਤਮ ਹੋ ਕੇ ਉਹ ਨਿਰਮਲ ਹੋ ਜਾਂਦਾ ਹੈ। ਪਰਮਾਤਮਾ ਦਾ ਨਾਮ ਹੀ ਦੁੱਖਾਂ ਦੀ ਦਾਰੂ ਬਣ ਜਾਂਦਾ ਹੈ। ਪਹਿਲੀ ਪਾਤਸ਼ਾਹੀ ਦੇ ਮੁੱਖ ਵਾਕ ਅਨੁਸਾਰ ਸੰਸਾਰ ਰੋਗੀ ਨਾਮ ਦਾਰੂ, ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ। ਗੁਰਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮਜਨਾ। ਸੋ ਸਤਿਗੁਰ ਸਮਝਾਉਂਦੇ ਹਨ ਕਿ ਮਨੁੱਖ ਦੇ ਤਿੰਨੋਂ ਤਾਪ, ਆਦਿ, ਵਿਆਧ ਤੇ ਉਪਾਧ ਦੇ ਦੁੱਖਾਂ ਦਾ ਕਾਰਨ ਹੀ ਪਰਮਾਤਮਾ ਦਾ ਵਿਛੋੜਾ ਹੈ ਜੀ। ਸੁੱਖ ਦੁੱਖਾਂ ਦੇ ਕਾਰਨ ਬਣਦੇ ਹਨ ਤੇ ਦੁੱਖ ਪ੍ਰਾਣੀ ਲਈ ਵਰਦਾਨ ਬਣ ਜਾਂਦੇ ਹਨ, ਕਿਉਂਕਿ ਇੱਕ ਦੁਖੀਆ ਹੀ ਪਰਮਾਤਮਾ ਨੂੰ ਯਾਦ ਕਰਦਾ ਹੈ ਤੇ ਉਸ ਦੇ ਦਰ ਵੱਲ ਆਪਣਾ ਰੁਖ ਕਰਕੇ ਉਸ ਦਾ ਨਾਮ ਜਪਦਾ ਹੈ।
ਬਾਕੀ ਜੋ ਅਸੀਂ ਦੁੱਖਾਂ ਵਿੱਚ, ਇੱਕ ਮਨੁੱਖ ਦੁੱਖਾਂ 'ਚ ਫਸਿਆ ਭਟਕਦਾ ਜੀਵਨ ਦੀ ਬਾਜੀ ਨੂੰ ਐਸੇ ਤਰ੍ਹਾਂ ਸੰਸਾਰ ਵਿੱਚੋਂ ਹਾਰ ਕੇ ਚਲੇ ਜਾਂਦੇ ਹਨ। ਪਰਮਾਤਮਾ ਤੋਂ ਬਿਨਾਂ ਹਰ ਵਕਤ ਦੁੱਖਾਂ 'ਚ ਘਿਰੇ ਤੜਫਦੇ ਤੇ ਸੰਤਾਪ ਭੋਗਦੇ ਹੀ ਅਮੋਲਕ ਜੀਵਨ ਦੀ ਬਾਜੀ ਨੂੰ ਹਾਰ ਕੇ ਚਲੇ ਜਾਂਦੇ ਹਾਂ, ਕਿਉਂਕਿ ਅਸੀਂ ਪਰਮਾਤਮਾ ਵੱਲ ਆਪਣਾ ਰੁੱਖ ਨਹੀਂ ਕਰਦੇ। ਸੋ ਇਸ ਲਈ ਪਰਮਾਤਮਾ ਦਾ ਸਿਮਰਨ ਭਗਤੀ ਕਰਨ ਨਾਲ ਸਰੀਰ ਦੇ ਸਾਰੇ ਰੋਗ ਮਿਟ ਜਾਂਦੇ ਹਨ। ਸਿਮਰਨ ਕੀਤਿਆਂ ਪਰਮਾਤਮਾ ਦੀ ਨੇੜਤਾ ਪ੍ਰਾਪਤ ਕਰਕੇ ਜ਼ਿੰਦਗੀ ਦੇ ਸਾਰੇ ਦੁੱਖ, ਦਲਿੱਦਰ ਤੇ ਝੋਰੇ ਖਤਮ ਹੋ ਜਾਂਦੇ ਹਨ ਜੀ। ਪੰਚਮ ਪਾਤਸ਼ਾਹ ਰਾਗ ਗਉੜੀ ਅੰਦਰ ਫਰਮਾਉਂਦੇ ਹਨ, ਸਰਬ ਰੋਗ ਕਾ ਔਖਦ ਨਾਮ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ, ਕਾਹੂ ਜੁਗਤ ਕਿਤੇ ਨਾ ਪਾਈਐ ਧਰਮ, ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਜਿੰਨੀ ਵੀ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਹੈ, ਖੰਡ ਮੰਡਲ ਬ੍ਰਹਿਮੰਡ, ਧਰਤੀ, ਹਵਾ, ਪਾਣੀ, ਬੈਸੰਤਰ, ਆਕਾਸ਼, ਪਤਾਲ, ਚੰਦ, ਸੂਰਜ ਤੇ ਤ੍ਰਿਭਵਨ, ਸਾਰੇ ਹੀ ਤੱਤ ਪਰਮਾਤਮਾ ਦੇ ਭੈ ਤੇ ਹੁਕਮ ਵਿੱਚ ਆਪਣੀ ਆਪਣੀ ਚਾਲੇ ਨਿਰੰਤਰ ਚੱਲ ਰਹੇ ਹਨ ਜੀ। ਇਵੇਂ ਲੱਗਦਾ ਹੈ ਕਿ ਸਾਰੀ ਕਾਇਨਾਤ ਉਸ ਅਕਾਲ ਪੁਰਖ ਦਾ ਨਾਮ ਜਪ ਰਹੀ ਹੈ। ਪਰਮਾਤਮਾ ਸ਼ਕਤੀ ਨਾਮ ਦੀ ਵਿਧੀ ਵਿਧਾਨ ਦੇ ਨਾਲ ਆਪਣੀ ਕਾਰ ਕਮਾ ਰਹੇ ਹਨ। ਉਹ ਸਾਰੇ ਪਰਮਾਤਮਾ ਦਾ ਸਿਮਰਨ ਹੀ ਤਾਂ ਕਰ ਰਹੇ ਹਨ। ਪੰਜਵੇਂ ਪਾਤਸ਼ਾਹ ਰਾਗ ਮਾਰੂ ਸੋਹਲੇ ਵਿੱਚ ਉਸ ਦਾ ਵਿਖਿਆਨ ਇਵੇਂ ਕਰ ਰਹੇ ਹਨ, ਸਿਮਰੈ ਧਰਤੀ ਔਰ ਆਕਾਸ਼ਾ, ਸਿਮਰੈ ਧਰਤੀ ਔਰ ਆਕਾਸ਼ਾ, ਸਿਮਰੈ ਚੰਦ ਸੂਰਜ ਗੁਣ ਤਾਸਾ, ਪੌਣ ਪਾਣੀ ਬੈਸੰਤਰ ਸਿਮਰੈ, ਸਿਮਰੈ ਸਗਲ ਉਪਾਰਜਨਾ। ਅਕਾਲ ਪੁਰਖ ਨੂੰ ਚੰਗੀ ਤਰ੍ਹਾਂ ਆਪਣੇ ਹਿਰਦੇ ਅੰਦਰ ਵਸਾ ਕੇ ਜ਼ਿੰਦਗੀ ਦੇ ਕਾਰ ਵਿਹਾਰ ਕਰਦਿਆਂ, ਬਹਿੰਦੇ ਉੱਠਦੇ, ਸੌਂਦੇ ਜਾਗਦੇ, ਖਾਂਦੇ ਪੀਂਦੇ ਪਰਮਾਤਮਾ ਨੂੰ ਹਰ ਵਕਤ ਹਾਜ਼ਰ ਹਜ਼ੂਰ ਜਾਣ ਕੇ ਉਹਦੀ ਯਾਦ ਵਿੱਚ ਸੁਰਤ ਜੋੜੀ ਰੱਖਣੀ, ਆਪਾ ਭਾਵ ਮਿਟਾ ਕੇ ਉਸ ਦੀ ਰਜ਼ਾ ਵਿੱਚ ਰਾਜੀ ਰਹਿਣਾ, ਇਹ ਸਭ ਕੁਝ ਉਸ ਵਾਹਿਗੁਰੂ ਦਾ ਸਿਮਰਨ ਹੀ ਹੈ ਜੀ। ਭਗਤ ਕਬੀਰ ਜੀ ਦਾ ਫਰਮਾਨ ਹੈ, ਨਾਮਾ ਕਹੇ ਤਿਲੋਚਨਾ, ਨਾਮਾ ਕਹੇ ਤਿਲੋਚਨਾ, ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਸੋ ਇਹ ਸਭ ਕੁਝ ਅਸੀਂ ਸੰਗਤ ਜੀ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹ ਸੁਣ ਕੇ ਵਿਚਲੇ ਉਪਦੇਸ਼ ਨੂੰ ਸਮਝੀਏ। ਪਰ ਅਸੀਂ ਤਾਂ ਸਿਰਫ ਪਾਠ ਸਮਝ ਕੇ ਰੱਟਾ ਹੀ ਲਾਈ ਜਾਂਦੇ ਹਾਂ। ਬਾਣੀ ਦੀ ਵਿਚਾਰ ਕਰਨ ਨਾਲ ਮਨੁੱਖ ਦਾ ਸੁੱਤਾ ਮਨ ਜਾਗ ਜਾਂਦਾ ਹੈ, ਤਾਂ ਹੀ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਇਹ ਸਾਰਾ ਸੰਸਾਰ ਮੋਹ ਮਾਇਆ ਦਾ ਹੀ ਭਵਜਲ ਹੈ ਤੇ ਥੋੜ੍ਹ ਚਿਰਾ ਹੈ।
ਸੱਚ ਤੇ ਅਟਲ ਤਾਂ ਪਰਮਾਤਮਾ ਦਾ ਨਾਮ ਹੀ ਹੈ ਜੀ, ਜੋ ਸਦਾ ਸਥਿਰ ਰਹਿਣ ਵਾਲਾ ਹੈ, ਜਿਸ ਦਾ ਸਿਮਰਨ ਕਰਨ ਨਾਲ ਜਨਮ ਜਨਮ ਤੋਂ ਵਿਛੜੀ ਜੀਵ ਆਤਮਾ ਦੀ ਪਰਮਾਤਮਾ ਨਾਲ ਟੁੱਟੀ ਗੰਢੀ ਜਾ ਸਕਦੀ ਹੈ ਜੀ। ਪਰ ਕੋਈ ਵਿਰਲਾ ਪ੍ਰਾਣੀ ਆਪਣੀ ਆਤਮਿਕ ਸੂਝ ਸਦਕਾ ਗੁਰਮੁਖ ਹੋ ਕੇ ਨਾਮ ਸਿਮਰਨ ਦੀ ਬੇੜੀ ਰਾਹੀਂ ਇਸ ਸੰਸਾਰ ਭਵਜਲ ਵਿੱਚੋਂ ਪਾਰ ਲੰਘਦਾ ਹੈ ਜੀ। ਗੁਰੂ ਅਮਰਦਾਸ ਜੀ ਰਾਗ ਆਸਾ ਵਿੱਚ ਫਰਮਾਉਂਦੇ ਹਨ, ਇਸ ਯੁਗ ਮੈਂ ਸੋਭਾ ਨਾਮ ਕੀ, ਇਸ ਯੁਗ ਮੈਂ ਸੋਭਾ ਨਾਮ ਕੀ, ਬਿਨ ਨਾਮੇ ਸੋਭ ਨ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨ ਹੋਏ। ਜਿਨੀ ਨਾਮ ਵਿਸਾਰਿਆ ਸੇ ਮੂਏ ਮਰ ਜਾਏ। ਬਾਰ-ਬਾਰ ਸਾਨੂੰ ਗੁਰੂ ਦੀ ਬਾਣੀ ਬਾਰ-ਬਾਰ ਸਾਨੂੰ ਪੈਰ ਪੈਰ ਤੇ ਸਮਝਾ ਰਹੀ ਹੈ ਕਿ ਪਰਮਾਤਮਾ ਦੇ ਨਾਮ ਨੂੰ ਮਨੁੱਖਾ ਕਦੇ ਨਾ ਵਿਸਾਰ, ਤੂੰ ਉਸ ਨੂੰ ਉਸ ਦੇ ਨਾਮ ਨਾਲ ਤੂੰ ਜੁੜਿਆ ਰਹਿ, ਨਾਮ ਸਿਮਰਨ ਕਰੀ ਜਾ। ਪਰ ਅਸੀਂ ਸਭ ਕੁਝ ਜਾਣਦੇ ਸਮਝਦੇ ਹੋਏ ਵੀ ਅਣਜਾਣ ਬਣੇ ਰਹਿੰਦੇ ਹਾਂ। ਅਸੀਂ ਇਸ ਦ੍ਰਿਸ਼ਟਮਾਨ ਸੰਸਾਰ ਵਿੱਚ ਰਹਿੰਦੇ ਹਾਂ, ਆਪਣੇ ਆਪ ਨੂੰ ਇਸ ਮੋਹ ਮਾਇਆ ਵਿੱਚ ਇੰਨੇ ਗਲਤਾਨ ਕਰੀ ਰੱਖਦੇ ਹਾਂ ਕਿ ਅਸੀਂ ਆਪਣੇ ਤੇ ਆਪਣੇ ਦੇਹੀ ਨੂੰ ਹੀ ਸਭ ਕੁਝ ਸਮਝ ਲੈਂਦੇ ਹਾਂ। ਇਸੇ ਕਰਕੇ ਅਸੀਂ ਨਾਮ ਰਸ ਤੋਂ ਵਾਂਝੇ ਰਹਿ ਜਾਂਦੇ ਹਾਂ। ਪਰਮਾਤਮਾ ਦੇ ਸਿਮਰਨ ਕਰਨ ਅੰਤਰਾਤਮਾ ਜਾਗਦੀ ਹੈ ਤਾਂ ਹੀ ਆਤਮਿਕ ਰਸ ਪੈਦਾ ਹੁੰਦਾ ਜੀ, ਜਿਸ ਦੇ ਨਾਲ ਸਾਨੂੰ ਆਪਣੇ ਅੰਦਰ ਵਸਦੀ ਇਸ ਪਰਮਾਤਮਾ ਸ਼ਕਤੀ ਦਾ ਅਹਿਸਾਸ ਹੋ ਜਾਂਦਾ ਹੈ। ਰਾਗ ਬਿਲਾਵਲ ਅੰਦਰ ਪੰਚਮ ਪਾਤਸ਼ਾਹ ਫਰਮਾਉਂਦੇ ਹਨ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਰਹਾਉ। ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ, ਕਹਾ ਕਰੇ ਕੋਈ ਵਿਚਾਰਾ, ਪ੍ਰਭ ਮੇਰੇ ਕਾ ਬੜ ਪ੍ਰਤਾਪ। ਪਰ ਇਸ ਸਭ ਕਾਸੇ ਲਈ ਗੁਰੂ ਦਾ ਪ੍ਰਸਾਦ ਤੇ ਪਰਵਰਦਿਗਾਰ ਦੀ ਬਖਸ਼ਿਸ਼ ਦੀ ਜ਼ਰੂਰਤ ਹੈ ਜੀ, ਤਾਂ ਹੀ ਅਸੀਂ ਉਸ ਮਾਲਕ ਦੀ ਪ੍ਰੇਮਾ ਭਗਤੀ ਸਿਮਰਨ ਕਰ ਸਕਦੇ ਹਾਂ। ਬਖਸ਼ਿਸ਼ ਤਾਂ ਹੀ ਹੋ ਸਕਦੀ ਹੈ ਜੇ ਸਾਡਾ ਮਨ ਰੂਪੀ ਭਾਂਡਾ ਉਹਦੇ ਲਈ ਤਿਆਰ ਹੋਵੇ, ਕਿਉਂਕਿ ਮਨ ਦੀ ਮਨਸਾ ਨੂੰ ਅੰਤਰਜਾਮੀ ਭਲੀ ਭਾਂਤ ਜਾਣ ਲੈਂਦਾ ਹੈ। ਗੁਰੂ ਅਮਰਦਾਸ ਜੀ ਰਾਗ ਗੌੜੀ ਗੁਆਰੇ ਦੀ ਅੰਦਰ ਫਰਮਾ ਰਹੇ ਹਨ, ਨਾਮ ਸਮਾਵੇ ਜੋ ਭਾਂਡਾ ਹੋਏ, ਨਾਮ ਸਮਾਵੇ ਜੋ ਭਾਂਡਾ ਹੋਏ, ਉਂਦੇ ਭਾਂਡੇ ਟਿਕੇ ਨ ਕੋਏ। ਗੁਰ ਸ਼ਬਦੀ ਮਨ ਨਾਮ ਨਿਵਾਸ, ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ। ਜਦੋਂ ਸਾਡੇ ਮਨ ਨੂੰ ਇਹ ਵਿਸ਼ਵਾਸ ਹੋ ਜਾਏ ਕਿ ਨਾਮ ਹੀ ਪਰਮਾਤਮਾ ਦਾ ਆਪਣਾ ਆਪਾ ਹੈ, ਉਹ ਸਾਡੇ ਸਭਨਾਂ ਦੇ ਅੰਦਰ ਤੇ ਬਾਹਰ ਵਿਆਪਕ ਹੈ, ਫਿਰ ਨਾਮ ਸਿਮਰਨ ਕਰਨ ਨਾਲ ਅਸੀਂ ਆਤਮਿਕ ਸੁੱਖ ਪ੍ਰਾਪਤ ਕਰ ਸਕਦੇ ਹਾਂ ਜੀ, ਜਿਹੜਾ ਇਹਨਾਂ ਸੰਸਾਰੀ ਪਦਾਰਥਾਂ ਤੋਂ ਨਹੀਂ ਮਿਲ ਸਕਦਾ। ਨਾਮ ਜਪ ਹੈ, ਨਾਮ ਜਪ ਹੈ, ਸਿਮਰਨ ਹੈ, ਲਿਵ ਹੈ, ਆਤਮ ਦਰਸ਼ਨ ਹੈ ਤੇ ਗੁਰੂ ਦਾ ਪ੍ਰਸਾਦ ਹੈ। ਪੰਚਮ ਪਾਤਸ਼ਾਹ ਸੁਖਮਨੀ ਸਾਹਿਬ ਦੀ 23ਵੀਂ ਅਸ਼ਟਪਦੀ ਵਿੱਚ ਫਰਮਾਉਂਦੇ ਹਨ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਸੁਨ ਸਮਾਦ ਅਨਹਦ ਤਹਿ ਨਾਦ, ਕਹਿ ਨ ਜਾਈ ਅਚਰਜ ਵਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਸੋ ਗੁਰੂ ਪਿਆਰਿਓ, ਇਸ ਦੇਹੀ ਵਿੱਚੋਂ ਇਹ ਅੰਮ੍ਰਿਤ ਨਾਮ ਦਾ ਭੰਡਾਰਾ ਕਿਵੇਂ ਲੱਭਿਆ ਜਾ ਸਕਦਾ ਹੈ, ਇਹ ਅਲੱਗ ਤੋਂ ਇੱਕ ਵਿਸ਼ਾ ਹੈ, ਪਰ ਸ਼ੁਰੂਆਤ ਸਿਮਰਨ ਤੋਂ ਹੀ ਹੋਣੀ ਹੈ ਜੀ। ਇਹ ਇੱਕ ਅੰਤਰਮੁਖੀ ਰੂਹਾਨੀ ਅਮਲ, ਆਤਮਿਕ ਅਹਿਸਾਸ, ਵਿਸਮਾਦੀ ਅਨੁਭਵ ਤੇ ਸ਼ਬਦ ਸੁਰਤ ਦੀ ਖੇਡ ਹੈ ਜੀ। ਸਮਝੋ ਪ੍ਰੈਕਟੀਕਲ ਹੈ, ਜਿਸ ਦਾ ਪੈਂਡਾ ਜਪ ਤੋਂ ਸ਼ੁਰੂ ਹੋ ਕੇ ਜਾਪ, ਬੈਰਾਗ ਤੇ ਅਰਦਾਸ ਬੇਨਤੀ ਦਾ ਪੈਂਡਾ ਤੈਅ ਕਰਦਾ ਹੋਇਆ ਮਿਲਾਪ ਤੇ ਜਾ ਕੇ ਸਮਾਪਤ ਹੁੰਦਾ ਹੈ ਜੀ। ਹੋ ਗੁਰੂ ਅਮਰਦਾਸ ਜੀ ਰਾਗ ਭੈਰੋਂ 'ਚ ਫਰਮਾਉਂਦੇ ਹਨ, ਕਲ ਮਹਿ ਰਾਮ ਨਾਮ ਵਡਿਆਈ, ਕਲ ਮਹਿ ਇਸ ਕਲਯੁਗ ਵਿੱਚ, ਕਲ ਮਹਿ ਰਾਮ ਨਾਮ ਵਡਿਆਈ, ਜੁਗ ਜੁਗ ਗੁਰਮੁਖ ਏਕੋ ਜਾਤਾ, ਵਿਣ ਨਾਮੇ ਮੁਕਤ ਨ ਪਾਈ। ਰਹਾਉ। ਹਿਰਦੈ ਨਾਮ ਲਖੇ ਜਨ ਸਾਚਾ, ਗੁਰਮੁਖ ਮਨ ਵਸਾਈ, ਆਪ ਤਰੇ ਸਗਲੇ ਕੁਲ ਤਾਰੇ, ਜਿਨੀ ਰਾਮ ਨਾਮ ਲਿਵ ਲਾਈ। ਸੋ ਸੰਗਤ ਜੀ, ਨਾਮ ਸਿਮਰਨ ਦਾ ਇਹ ਵਿਸ਼ਾ ਤਾਂ ਬਹੁਤ ਵਿਸ਼ਾਲ ਤੇ ਗਹਿਰਾ ਹੈ, ਪਰ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਮੈਂ ਇੰਨਾ ਹੀ ਇੱਥੇ ਆਪ ਜੀ ਤੋਂ ਖਿਮਾ ਦੀ ਜਾਚਕ ਹਾਂ। ਆਪ ਸਭਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪ ਜੀ ਨੂੰ ਮੈਂ ਬੇਨਤੀ ਕਰਦੀ ਹਾਂ ਫਿਰ ਵਾਰ-ਵਾਰ ਕਿ ਮੈਂ ਜਿੰਨਾ ਵੀ ਪਰਮਾਤਮਾ ਨੇ ਸੋਝੀ ਬਖਸ਼ੀ ਆ, ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਦੀ ਰਹਾਂਗੀ। ਆਉਣ ਵਾਲੇ ਸਮੇਂ ਵਿੱਚ ਵੀ ਜਿੰਨਾ ਹੋ ਸਕੇ, ਜਿੰਨੀ ਵਾਹਿਗੁਰੂ ਨੇ ਮੈਨੂੰ ਮੱਤ ਦਿੱਤੀ ਓਨਾ। ਤੇ ਆਪ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪਰਮਾਰਥ ਦੇ ਪਾਂਧੀ ਨੂੰ, ਤਾਂ ਕਿ ਮੈਂ ਆਪ ਜੀ ਦੇ ਰੂਬਰੂ ਹੁੰਦੀ ਰਹਾਂ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।